ਕੋਰੇ ਕੋਰੇ ਕੁੰਡੇ ਵਿੱਚ ਚੱਟਣੀ ਮੈਂ ਰਗੜਾਂ, ਕੋਰੇ ਕੋਰੇ ਕੁੰਡੇ ਵਿੱਚ ਚੱਟਣੀ ਮੈਂ ਰਗੜਾਂ, ਕੋਲੇ ਬਹਿ ਕੇ ਲੜਦਾ ਨੀ, ਉਹਦਾ ਚਿੱਤ ਚੱਟਣੀ ਨੂੰ ਕਰਦਾ ਨੀ, ਉਹਦਾ ਚਿੱਤ ਚੱਟਣੀ ਨੂੰ ਕਰਦਾ ਨੀ। ਦੋਸਤੋ, ਉਹਦਾ ਹੀ ਇਕੱਲੇ ਦਾ ਚਿੱਤ ਚੱਟਣੀ ਨੂੰ ਨਹੀਂ ਕਰੂਗਾ, ਆਪਣਾ ਸਾਰਿਆਂ ਦਾ ਹੀ ਚਿੱਤ ਚੱਟਣੀ ਨੂੰ ਕਰੂਗਾ, ਕਿਉਂਕਿ ਆਪਾਂ ਅੱਜ ਚੱਟਣੀ ਆ ਜਿਹੜੀ ਬਣਾਉਣੀ ਇਸ ਤਰ੍ਹਾਂ ਦੀ ਲੱਗੀ ਆ, ਤੁਸੀਂ ਕਦੇ ਵੀ ਨਹੀਂ ਖਾਧੀ ਹੋਣੀ ਤੇ ਬਹੁਤ ਹੀ ਸਵਾਦਿਸ਼ਟ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣਨ ਵਾਲੀ ਚੱਟਣੀ ਦੀ Recipe ਅੱਜ ਆਪਾਂ ਲੈ ਕੇ ਆਏ ਹਾਂ। ਤੇ ਆਜੋ ਫਿਰ ਆਪਾਂ ਸ਼ੁਰੂ ਕਰਦੇ ਹਾਂ ਉਹ ਚੱਟਣੀ। ਦੋਸਤੋ, ਅੱਜ ਆਪਾਂ ਬਣਾਉਣ ਲੱਗੇ ਹਾਂ ਪੱਕੇ ਅੰਬ ਦੀ ਚੱਟਣੀ। ਤੇ ਆਜੋ ਫਿਰ ਆਪਾਂ ਹੁਣ ਦੱਸਦੇ ਹਾਂ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਣੀਆਂ ਨੇ। ਤੇ ਸਭ ਤੋਂ ਪਹਿਲਾਂ ਆਪਾਂ ਪਾ ਲੈਣਾਗਾ ਇੱਕ ਟੇਬਲ ਸਪੂਨ ਜਿਹੜਾ ਪਾਇਆ ਨਮਕ। ਆਪਾਂ ਕਾਲਾ ਨਮਕ ਵੀ ਪਾ ਸਕਦੇ ਹਾਂ ਤੁਸੀਂ, ਸੇਂਧਾ ਨਮਕ ਮੈਂ ਪਾਇਆਗਾ, ਇਹ ਉਸੇ ਤਰ੍ਹਾਂ ਦਾ ਹੀ ਹੁੰਦਾਗਾ, ਤੁਸੀਂ ਕੋਈ ਵੀ ਨਮਕ ਆ ਜਿਹੜਾ ਲੈ ਸਕਦੇ ਆ। ਤੇ ਹੁਣ ਆਪਾਂ ਦੋ ਲੈ ਲਈਆਂ ਲਾਲ ਮਿਰਚਾਂ, ਇਹ ਹੈ ਹਰੀਆਂ ਹੀ ਮਿਰਚਾਂ, ਹਰੀਆਂ ਮਿਰਚਾਂ ਆਪਾਂ ਦੋ ਲਾਲ ਲੈ ਲਈਆਂ। ਤੁਸੀਂ ਆਪਣੇ ਟੇਸਟ ਅਨੁਸਾਰ ਵੱਧ ਘੱਟ ਵੀ ਲੈ ਸਕਦੇ ਆ, ਪਰ ਇੰਨੀ ਕੁ ਰੱਖੀ ਆ ਕਿਉਂਕਿ ਬੱਚੇ ਫਿਰ ਜ਼ਿਆਦਾ ਤਿੱਖੀ ਮਿਰਚ ਖਾਣਾ ਪਸੰਦ ਨਹੀਂ ਕਰਦੇ। ਇਹ ਨੂਣ ਤੇ ਮਿਰਚ ਨੂੰ ਥੋੜਾ ਜਿਹਾ ਆਪਾਂ ਰਗੜ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਛੋਟਾ ਜਿਹਾ ਪਿਆਜ਼ ਤੇ ਚਾਰ ਕੁ ਗੰਢੀਆਂ ਆਪਾਂ ਲਸਣ ਦੀਆਂ ਪਾਈਆਂ ਨੇ। ਤੇ ਹੁਣ ਦੋਸਤੋ ਆਪਾਂ ਜਿਹੜਾ ਲਸਣ ਤੇ ਪਿਆਜ਼ ਆਪਾਂ ਜਿਹੜਾ ਲਿਆ ਸੀਗਾ ਉਹ ਆਪਾਂ ਚੰਗੀ ਤਰ੍ਹਾਂ ਰਗੜ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਜੀਰਾ ਪਾਊਡਰ ਵੀ ਪਾ ਦੇਵਾਂਗੇ। ਜੀਰਾ ਆਪਾਂ ਭੁੰਨਿਆ ਹੋਇਆ ਜੀਰਾ ਲਿਆ ਗਾ, ਭੁੰਨਿਆ ਹੋਇਆ ਜੀਰਾ ਆਪਾਂ ਪਾ ਦੇਵਾਂਗੇ। ਇਹਨੂੰ ਵੀ ਥੋੜਾ ਜਿਹਾ ਇਹਦੇ ਵਿੱਚ ਐਂ ਥੋੜਾ ਰਗੜਾ ਲਾ ਲਵਾਂਗੇ। ਤੇ ਹੁਣ ਆਪਾਂ ਨੇ ਅੰਬ ਲੈਣਾਗਾ। ਅੰਬ ਤੁਸੀਂ ਕਿਸੇ ਵੀ ਸਾਈਜ਼ ਦਾ ਅੰਬ ਲੈ ਸਕਦੇ ਆ, ਇਸ ਤੋਂ ਥੋੜਾ ਜਿਹਾ ਛੋਟਾ ਅੰਬ ਲੈ ਸਕਦੇ ਆ, ਛੋਟਾ ਪਾ ਲਓ, ਵੱਡਾ ਪਾ ਲਓ, ਜਿਵੇਂ ਮਰਜ਼ੀ ਤੁਹਾਡੀ, ਜਿੰਨਾ ਕੁ ਪਾਉਣਾ ਓਨਾ ਪਾ ਸਕਦੇ ਆ। ਆਪਾਂ ਨੇ ਅੰਬ ਦਾ ਇਸ ਤਰ੍ਹਾਂ ਗੁੱਦਾ ਵਿੱਚੋਂ ਕੱਢ ਲੈਣਾ, ਕਿਸੇ ਵੀ ਤਰੀਕੇ ਦੇ ਨਾਲ ਆਪਾਂ ਗੁੱਦਾ ਜਿਹੜਾ ਕੱਢ ਸਕਦੇ ਆ। ਇਸ ਤਰ੍ਹਾਂ ਜਿਹੜਾ ਗੁੱਦਾ ਉਹ ਬਹੁਤ ਵਧੀਆ ਨਿਕਲਦਾ ਗਾ। ਸਾਰੀਆਂ ਫਾੜੀਆਂ ਮਤਲਬ ਤਕਰੀਬਨ ਇਸ ਤਰ੍ਹਾਂ ਨਿਕਲ ਆਉਂਦੀਆਂ। ਆ ਦੇਖੋ, ਬਹੁਤ ਵਧੀਆ ਫਾੜੀਆਂ ਹੈ ਜਿਹੜੀਆਂ ਨਿਕਲ ਆਉਂਦੀਆਂ ਇਸ ਤਰ੍ਹਾਂ। ਸਾਰਾ ਜਿਹੜਾ ਛਿਲਕਾ ਪਹਿਲਾਂ ਨਹੀਂ ਛਿੱਲਣਾ ਪੈਂਦਾ, ਤੁਸੀਂ ਵੀ ਇਸ ਤਰ੍ਹਾਂ ਹੀ ਛਿੱਲ ਲੈਣਾ ਕਿਉਂਕਿ ਬਹੁਤ ਵਧੀਆ ਨਿਕਲਦਾ ਹੈ। ਦੂਸਰੇ ਫਾੜੀ ਦੀਆਂ ਵੀ ਆਪਾਂ ਇਸ ਤਰ੍ਹਾਂ ਹੀ ਕੱਟ ਲਾ ਲਵਾਂਗੇ।
ਹੁਣ ਆਪਾਂ ਇਹਨੂੰ ਹਲਕਾ ਹਲਕੇ ਹੱਥ ਨਾਲ ਇਸ ਤਰ੍ਹਾਂ ਫਾੜੀਆਂ ਨੂੰ ਸਾਰੀਆਂ ਨੂੰ ਕੁੱਟ ਲਵਾਂਗੇ। ਸਾਰਾ ਆਪਾਂ ਇਸ ਤਰ੍ਹਾਂ ਅੰਬ ਨੂੰ ਮਿਕਸ ਕਰ ਲਵਾਂਗੇ। ਦੋਸਤੋ, ਬਹੁਤ ਹੀ ਵਧੀਆ ਇਹ ਜਿਹੜੀ ਚਟਣੀ ਹੈ ਬਣ ਕੇ ਤਿਆਰ ਹੁੰਦੀ ਹੈ ਅੰਬ ਦੀ। ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ, ਸਿਆਣੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਆ, ਕਿਉਂਕਿ ਬਣਦੀ ਇਸ ਤਰ੍ਹਾਂ ਬਹੁਤ ਵਧੀਆ ਹੈ। ਆਪਾਂ ਹੁਣ ਇਹਦੇ ਵਿੱਚ ਇੱਕ ਚਮਚਾ ਜਿਹੜਾ ਸ਼ੱਕਰ ਦਾ ਪਾਵਾਂਗੇ, ਤੁਸੀਂ ਗੁੜ ਵੀ ਪਾ ਸਕਦੇ ਆ, ਵੈਸੇ ਤਾਂ ਅੰਬ ਮਿੱਠਾ ਹੀ ਹੁੰਦਾ। ਵਧੀਆ ਟੇਸਟ ਕਰਨ ਦੇ ਲਈ ਆਪਾਂ ਇੱਕ ਚਮਚਾ ਜਿਹੜਾ ਸ਼ੱਕਰ ਦਾ ਪਾਵਾਂਗੇ। ਹਾਂਜੀ, ਆਪਣੀ ਚਟਣੀ ਅੰਬ ਦੀ ਬਣ ਕੇ ਤਿਆਰ ਹੋ ਗਈ ਹੈ ਤੇ ਹੁਣ ਆਪਾਂ ਇਹਨੂੰ ਕੌਲੀ ਦੇ ਵਿੱਚ ਕੱਢ ਲਵਾਂਗੇ। ਤੇ ਦੋਸਤੋ, ਤੁਸੀਂ ਵੀ ਬਣਾ ਕੇ ਦੇਖਿਓ, ਇਸ ਤਰ੍ਹਾਂ ਦੀ ਚਟਣੀ ਬਹੁਤ ਹੀ ਵਧੀਆ ਬਣਦੀ ਹੈ, ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਜੇ ਤੁਹਾਨੂੰ ਮੇਰੀ ਇਸ ਅੰਬ ਦੀ ਚਟਣੀ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਮੇਰੀ ਰੈਸਪੀਆਂ ਜਿਹੜੀਆਂ ਆਪਾਂ ਲੈ ਕੇ ਆਉਂਦੇ ਆ ਉਹ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।